ਹੁਣ ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। 24 ਮਈ ਦੀ ਰੈਲੀ ਦੀ ਤਿਆਰੀਆਂ ਨੂੰ ਲੈ ਕੇ ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ। ਜਿਹੜੀ ਰੈਲੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਮੁੱਖ ਤੌਰ ਤੇ ਨਸ਼ੇ ਤੇ ਬੇਰੁਜ਼ਗਾਰੀ ਦੇ ਖਾਤਮੇ ਨੂੰ ਲੈ ਕੇ ਕੀਤੀ ਜਾ ਰਹੀ ਹੈ। ਅੱਜ ਫਿਲੌਰ ਦੇ ਬੇਗਮਪੁਰ ਦੇ ਵਿੱਚ ਹੁਣ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੇ ਸ਼ਮੂਲੀਅਤ ਵੀ ਕੀਤੀ ਹੈ ਤੇ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਦੇ ਨਾਲ ਤਿਆਰੀ ਕੀਤੀ ਜਾਏਗੀ। ਸਾਡੇ ਨਾਲ ਅਜੇ ਫਿਲੌਰ ਜੀ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬੇ ਦੇ ਮੀਤ ਪ੍ਰਧਾਨ ਹੈ, ਲਗਾਤਾਰ ਨੌਜਵਾਨਾਂ ਦੀਆਂ, ਵਿਦਿਆਰਥੀਆਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਫਿਲੌਰ, ਜਲੰਧਰ ਤੇ ਪੂਰੇ ਪੰਜਾਬ ਭਰ ਦੇ ਵਿੱਚ ਨੌਜਵਾਨਾਂ ਦੀ ਅਗਵਾਈ ਕਰਦੇ ਆ। ਉਹ ਇਸ ਮੀਟਿੰਗ ਦੇ ਵਿੱਚ ਕਿੱਦਾਂ ਦੀ ਵਿਉਂਤਬੰਦੀ ਇਸ ਇਲਾਕੇ ਦੇ ਵਿੱਚ ਚੱਲਦੀ ਪਈ ਆ, ਉਹ ਤੁਹਾਡੇ ਨਾਲ ਸਾਂਝੀ ਕਰਨਗੇ, ਤਾਂ ਕਿ ਪੰਜਾਬ ਭਰ ਦੇ ਨੌਜਵਾਨ ਉਹ ਉਤਸ਼ਾਹਤ ਹੋ ਕੇ 24 ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਕੀਤੀ ਜਾ ਰਹੀ ਇਸ ਕਨਵੈਨਸ਼ਨ, ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਮੈਂ ਕਹਾਂਗਾ ਅਜੇ ਜੀ ਤੁਹਾਡੇ ਨਾਲ ਜਿਹੜੀ ਆ 2 ਮਿੰਟ 'ਚ ਜਿਹੜੀ ਸਾਂਝ ਪਾਉਣ।
ਅੱਜ ਅਸੀਂ ਜਿਹੜਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਿੰਡ ਬੇਗਮਪੁਰੇ ਦੇ ਅੰਦਰ ਮੀਟਿੰਗ ਕੀਤੀ ਆ, ਇਸੇ ਤਰ੍ਹਾਂ ਹੀ ਇਸ ਤਹਿਸੀਲ ਫਿਲੌਰ ਦੇ ਅੰਦਰ, ਜ਼ਿਲ੍ਹੇ ਦੇ ਅੰਦਰ, ਵੱਖ-ਵੱਖ ਪਿੰਡਾਂ ਦੇ ਅੰਦਰ ਅਸੀਂ ਨੌਜਵਾਨਾਂ ਨੂੰ ਲਾਮਬੰਦ ਕਰਨ ਦੇ ਲਈ ਲਗਾਤਾਰ ਯੂਨਿਟ ਮੀਟਿੰਗਾਂ ਕਰ ਰਹੇ ਹਾਂ। ਤੇ ਅਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਸੁਨੇਹਾ ਦੇ ਰਹੇ ਹਾਂ ਕਿ ਜਿਹੜੀ 24 ਮਈ ਨੂੰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਦੇ ਉੱਪਰ ਅਸੀਂ ਵਿਸ਼ਾਲ ਨੌਜਵਾਨਾਂ ਦੀ ਕਨਵੈਨਸ਼ਨ ਕਰ ਰਹੇ ਹਾਂ, ਨੌਜਵਾਨਾਂ ਦੇ ਮੰਗਾਂ ਨੂੰ ਲੈ ਕੇ, ਨੌਜਵਾਨਾਂ ਦੇ ਰੁਜ਼ਗਾਰ ਦੇ ਸਵਾਲ ਨੂੰ ਲੈ ਕੇ, ਨੌਜਵਾਨਾਂ ਦੀ ਐਜੂਕੇਸ਼ਨ ਦੇ ਸਵਾਲ ਨੂੰ ਲੈ ਕੇ, ਇੱਥੋਂ ਦੇ ਅੰਦਰ ਜਿਹੜਾ ਸਮਾਜ ਦੇ ਅੰਦਰ ਨਸ਼ਾ ਫੈਲਿਆ, ਸਰਕਾਰਾਂ ਜਿਹੜੀਆਂ ਨਸ਼ਾ ਸਾਡੀ ਜਵਾਨੀ ਨੂੰ ਅੱਜ ਜਾਣਬੁੱਝ ਕੇ ਉਹਨਾਂ ਦੇ ਮੂੰਹਾਂ ਦੇ ਵਿੱਚ ਠੋਸ ਰਹੀ ਹੈ ਤੇ ਜਵਾਨੀ ਨੂੰ ਅੰਨ੍ਹਿਆ ਕਰਕੇ ਜਿਹੜੀ ਬਰਬਾਦ ਕਰ ਰਹੀ ਹੈ, ਉਹਦੇ ਖਿਲਾਫ ਜਿਹੜੀ ਲਾਮਬੰਦੀ ਕਰਕੇ ਅਸੀਂ ਵੱਡੀ ਕਨਵੈਨਸ਼ਨ 24 ਮਈ ਨੂੰ ਕਰ ਰਹੇ ਹਾਂ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ 24 ਮਈ ਦੀ ਕਨਵੈਨਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਉਸ ਦਿਨ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੰਜਾਬ ਦੇ ਅੰਦਰ ਰੁਜ਼ਗਾਰ ਦੇ ਸਵਾਲ ਨੂੰ ਲੈ ਕੇ, ਨਸ਼ਿਆਂ ਦੇ ਸਵਾਲ ਨੂੰ ਲੈ ਕੇ ਤੇ ਪੰਜਾਬ ਦੇ ਜਵਾਨੀ ਦੇ ਭਖਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਵਿਸ਼ਾਲ ਕਨਵੈਨਸ਼ਨ ਕਰਕੇ ਇੱਕ ਨਵਾਂ ਸੰਘਰਸ਼ ਦਾ ਐਲਾਨ ਕੀਤਾ ਜਾਊਗਾ, ਨਵਾਂ ਸੰਘਰਸ਼ ਜਿਹੜਾ ਪੰਜਾਬ ਦੇ ਅੰਦਰ ਛੇੜਿਆ ਜਾਊਗਾ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਮਜਬੂਰ ਕੀਤਾ ਜਾਊਗਾ ਕਿ ਜਿੰਨਾ ਚਿਰ ਜਵਾਨੀ ਦੇ ਮਸਲੇ ਹੱਲ ਨਹੀਂ ਹੋ ਜਾਂਦੇ, ਓਨਾ ਚਿਰ ਪੰਜਾਬ ਦੀ ਜਵਾਨੀ ਤੁਹਾਨੂੰ ਟਿਕ ਕੇ ਨਹੀਂ ਬੈਠਣ ਦਊਗੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਜੇ ਜੀ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ। ਭਗਵੰਤ ਮਾਨ ਜਿਹੜਾ ਲਗਾਤਾਰ ਇਹ ਦਾਅਵੇ ਕਰਦਾ ਆਇਆ, ਗਰੰਟੀਆਂ ਦਿੰਦਾ ਆਇਆ ਵੀ ਮੈਂ ਨੌਜਵਾਨਾਂ ਲਈ ਰੁਜ਼ਗਾਰ ਦੇਵਾਂਗਾ, ਤੇ ਪਿਛਲੇ ਸਮੇਂ ਤੋਂ ਜਿੱਦਾਂ ਦੀ ਕੁੱਟਮਾਰ ਭਗਵੰਤ ਮਾਨ ਸਰਕਾਰ ਵੱਲੋਂ ਬੇਰੁਜ਼ਗਾਰਾਂ ਦੀ ਕੀਤੀ ਜਾ ਰਹੀ ਹੈ, ਇਹਦਾ ਜੋ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇਗੀ। ਉਹ ਸੱਦਾ ਦੇ ਰਹੀ ਹੈ ਪੰਜਾਬ ਭਰ ਦੇ ਨੌਜਵਾਨਾਂ ਨੂੰ, ਆਓ ਘਰਾਂ ਦੇ ਵਿੱਚੋਂ ਨਿਕਲੀਏ ਤੇ ਸੰਘਰਸ਼ਾਂ ਦੇ ਰਾਹ ਮੱਲੀਏ। ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਨੇ ਲਗਾਤਾਰ ਪੰਜਾਬ ਦੇ ਵਿੱਚ ਸੰਘਰਸ਼ ਲੜੇ ਤੇ ਲਗਾਤਾਰ ਨੌਜਵਾਨਾਂ ਨੂੰ ਵੰਗਾਰਿਆ ਤੇ ਇੱਕ ਵੱਡਾ ਜਿਹੜਾ ਰਾਹ ਸਾਡੇ ਲਈ ਦੱਸਿਆ ਹੈ, ਉਸ ਰਾਹ ਨੂੰ ਅੱਗੇ ਲੈ ਕੇ ਚੱਲੀਏ। ਇਹਦੇ ਨਾਲ ਹੀ ਗੋਗੀ ਬੇਗਮਪੁਰ ਸਾਡੇ ਜਿਹੜੇ ਇਸ ਪਿੰਡ ਦੀ, ਇਸ ਇਲਾਕੇ ਦੀ ਅਗਵਾਈ ਕਰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਉਹ ਵੀ ਜਿਹੜੇ ਤੁਹਾਡੇ ਨਾਲ ਸਾਂਝ ਪਾਉਣ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਜਿਹੜੀ ਲੜਾਈ ਦੇ ਵਿੱਚ ਵੱਖੋ ਵੱਖ ਰੂਪ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਤੇ ਸਮੂਹ ਪੰਜਾਬ ਦੇ ਨੌਜਵਾਨ ਲਗਾਤਾਰ ਯਤਨ ਕਰ ਰਹੇ ਆ, ਤਾਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਲੋਕ ਵਿਰੋਧੀ, ਨੌਜਵਾਨੀ ਵਿਰੋਧੀ ਜਿਹੜੀ ਫੈਸਲੇ ਲੈ ਰਹੀ ਹੈ, ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਸਕੇ ਤੇ ਇਸ ਸਰਕਾਰ ਦੀ ਜਿਹੜੀਆਂ ਗੰਦੀਆਂ ਨੀਤੀਆਂ ਹੈ, ਉਹਨੂੰ ਨੰਗਾ ਵੀ ਕੀਤਾ ਜਾ ਸਕੇ। ਗੋਗੀ ਹੁਣੀ ਵੀ ਜਿਹੜੀ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝ ਪਾਣਗੇ ਇਸ ਵੀਡੀਓ ਦੇ ਮਾਧਿਅਮ ਨਾਲ। ਗੋਗੀ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਲਗਾਤਾਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਦੋਂ ਤੋਂ ਗਠਿਤ ਹੋਈ ਆ, ਤਕਰੀਬਨ 2004-5 ਤੋਂ ਪਿੰਡ ਦੇ ਵਿੱਚ ਸਾਡਾ ਯੂਨਿਟ ਸਰਗਰਮ ਰਿਹਾ ਆ। ਉਸ ਤੋਂ ਬਾਅਦ ਲਗਾਤਾਰ ਅਸੀਂ ਕੋਈ ਵੀ ਪਿੰਡ ਦੇ ਵਿੱਚ ਧੱਕਾ ਹੁੰਦਾ ਆ ਜਾਂ ਕਿਸੇ ਵੀ ਤਰ੍ਹਾਂ ਦੀ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਹੁੰਦੀ, ਉੱਥੇ ਅਸੀਂ ਪੂਰਾ ਸਹਿਯੋਗ ਕਰੀਦਾ ਆ। ਜਿੱਦਾਂ ਕਿ ਸਾਡੇ ਪਿੰਡ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਤਾਂ ਅਸੀਂ ਉਹਦਾ ਵਿਰੋਧ ਕਰੀਦਾ, ਜਿੱਦਾਂ ਨਸ਼ਿਆਂ ਦਾ, ਨਸ਼ਿਆਂ ਖਿਲਾਫ ਅਸੀਂ ਹਮੇਸ਼ਾ ਲੜਾਈ ਲੜੀਦੀ ਆ। ਇਹ ਜਿਹੜੀ ਸਾਨੂੰ ਮੰਨ ਲਓ ਸੋਚ ਮਿਲੀ ਹੈ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵਿੱਚ ਆਉਣ ਤੋਂ ਬਾਅਦ ਮਿਲੀ ਆ। ਅੱਜ ਸਾਡੇ ਕੋਲ ਧਰਮਿੰਦਰ ਜੀ ਤੇ ਅਜੇ ਜੀ ਪਹੁੰਚੇ ਆ, ਸੁਨੀਲ ਭੈਣੀ ਜੀ ਪਹੁੰਚੇ ਆ, ਟੀਮ ਪਹੁੰਚੀ ਆ ਸਾਡੇ ਕੋਲ ਅੱਜ ਸੁਨੇਹਾ ਦੇਣ ਆਈ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਬਈ ਬੇਗਮਪੁਰ ਦੇ ਵਿੱਚ ਵੱਧ ਤੋਂ ਵੱਧ ਨੌਜਵਾਨ ਇਸ ਕਨਵੈਨਸ਼ਨ ਵਿੱਚ ਜਾਣਗੇ ਤੇ ਨੌਜਵਾਨ ਜਿਹੜੇ ਆ ਇਹ ਭਗਤ ਸਿੰਘ ਦੇ ਵਿਚਾਰਾਂ ਦੇ, ਕਰਤਾਰ ਸਿੰਘ ਦੇ ਵਿਚਾਰਾਂ ਦੇ ਹਾਣੀ ਅਸੀਂ ਬਣਾ ਕੇ ਇਹਨਾਂ ਨੂੰ, ਇਸ ਪਿੰਡ ਨੂੰ, ਇਸ ਮੰਨ ਲਓ ਸੂਬੇ ਨੂੰ, ਕਹਿ ਲਓ ਵੀ ਪੰਜਾਬ ਨੂੰ, ਪੂਰੇ ਤਹਿਸੀਲ ਫਿਲੌਰ ਨੂੰ ਇਸ ਰਾਹ ਤੇ ਤੋਰਨ ਦੀ ਅਸੀਂ ਜੱਦੋ-ਜਹਿਦ ਕਰ ਰਹੇ ਹਾਂ ਤੇ ਕੋਸ਼ਿਸ਼ ਹੈ ਵੀ ਇਹ ਆਉਣ ਵਾਲੇ ਟਾਈਮ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਆਲੇ ਦੁਆਲੇ ਸਾਡੇ ਕਈ ਪਿੰਡਾਂ ਦੇ ਵਿੱਚ ਪਹਿਲੋਂ ਵੀ 10-12 ਯੂਨਿਟ ਸਾਡੇ ਚੱਲਦੇ ਪਏ ਆ, ਹੋਰ ਜ਼ਿਆਦਾ ਯੂਨਿਟ ਬਣਾਵਾਂਗੇ ਤੇ ਇਹਦੇ ਵਿੱਚ ਵੱਧ ਤੋਂ ਵੱਧ ਇਸ ਲੜਾਈ ਵਿੱਚ ਹਿੱਸਾ ਪਾਵਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਵੀ ਜਿਹੜੀ ਜਵਾਨੀ ਆ ਹੁਣ ਆਪਣੀਆਂ ਜਿਹੜੀਆਂ ਅੱਗੇ ਗਲਤੀਆਂ ਕੀਤੀਆਂ ਸੀ, ਚਾਹੇ ਉਹ 15 ਦੇ ਵਿੱਚ ਚਾਹੇ ਬਾਦਲਾਂ ਨੂੰ ਵੋਟਾਂ ਪਾਈਆਂ, ਚਾਹੇ ਕੈਪਟਨ ਨੂੰ ਪਾਈਆਂ ਤੇ ਚਾਹੇ ਇਹਨਾਂ ਨੂੰ ਪਾਈਆਂ, ਗਲਤੀ ਦੁਬਾਰਾ ਨਹੀਂ ਹੋਊਗੀ। ਇਸ ਲਈ ਅਸੀਂ ਇਹਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਹੁਣ ਨਸ਼ਿਆਂ ਵਿਰੁੱਧ ਇਕੱਲੇ ਪੋਸਟਰ ਲਾ ਕੇ ਚਲੇ ਗਏ ਆ, ਉਹਦਾ ਕੋਈ ਤਰੀਕਾ ਨਹੀਂ ਲੱਭਿਆ ਵੀ ਜਿਹੜੇ ਨੌਜਵਾਨ ਸਾਡੇ ਰੋਗੀ ਹੋ ਗਏ ਨਸ਼ੇ ਦੇ, ਉਹਨਾਂ ਲਈ ਦਵਾਈ ਅਸੀਂ ਹਮੇਸ਼ਾ ਕਰਦੇ ਵੀ ਉਹਨਾਂ ਨੂੰ ਦਵਾਈਆਂ ਦਿੱਤੀਆਂ, ਉਹਨਾਂ ਨੂੰ ਟੀਕੇ ਲਾਏ ਜਾਣ, ਉਹਨਾਂ ਨੂੰ ਮਤਲਬ ਕਿ ਵੱਧ ਤੋਂ ਵੱਧ ਇਲਾਜ ਦਿੱਤਾ ਜਾਵੇ। ਪਰ ਉਹਨਾਂ ਤੇ ਉਲਟਾ ਕਿ ਜਦੋਂ ਕਿ ਨੌਜਵਾਨ ਕਿਤੇ ਫੜਿਆ ਜਾਂਦਾ ਨਾਕੇ ਤੇ, ਤਾਂ ਉਹਦੇ ਤੇ ਆਪਣੇ ਕੋਲੋਂ ਹੀ ਚਿੱਟਾ ਪਾ ਕੇ ਜਾਂ ਉਹਦੇ ਕੋਲ ਪਤਾ ਹੁੰਦਾ ਵੀ ਬੱਚਾ ਨੌਜਵਾਨ ਨਸ਼ਾ ਕਰਦਾ ਆ। ਕਈ ਵੇਲੇ ਅਸੀਂ ਖੁਦ ਜਾ ਕੇ ਆਪਣਾ ਨਾਂ ਕੇਂਦਰ 'ਚ ਲਿਖਾ ਦਿੰਦੇ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਪਰ ਇੱਥੋਂ ਦੀ ਗੰਦੀ ਪੁਲਿਸ ਹੈ, ਜਿਹੜੀ ਗੰਦੀ ਸਰਕਾਰ ਹੈ, ਉਹਨਾਂ ਤੇ ਪਰਚੇ ਪਾ ਕੇ ਉਹਨਾਂ ਨੌਜਵਾਨਾਂ ਨੂੰ ਚੱਕਦੀ ਹੈ, ਜਦ ਕਿ ਸਮਗਲਰ ਅੱਜ ਵੀ ਵੱਡੀਆਂ ਵੱਡੀਆਂ ਗੱਡੀਆਂ 'ਚ, ਅਸੀਂ ਅੱਜ ਸ਼ਾਮ ਆ, ਤੁਸੀਂ ਇੱਥੇ ਅੱਡੇ 'ਚ ਦੇਖ ਲਓਗੇ ਵੀ ਆਲੇ ਦੁਆਲੇ ਸਮਗਲਰ ਆਪਣੀਆਂ ਗੱਡੀਆਂ 'ਚ ਬਹਿ ਕੇ ਇੰਜੋਏ ਕਰਦੇ ਆ, ਕਿਉਂਕਿ ਸਾਡੀ ਜਵਾਨੀ ਨੂੰ ਖਤਮ ਕਰਕੇ ਉਹ ਆਪਣੀ ਐਸ਼ ਪ੍ਰਸਤੀ ਆਪਣੇ ਘਰ ਚਲਾਉਂਦੇ ਆ। ਇਸ ਲਈ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਸਮਗਲਰਾਂ ਨੂੰ ਨੱਥ ਪਾਈ ਜਾਵੇ, ਜਦ ਕਿ ਜਿਹੜੇ ਬੇਕਸੂਰ ਨੌਜਵਾਨ ਆ ਫਸੇ ਹੋਏ ਨਸ਼ੇ ਵਿੱਚ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਮੁੜ ਵਸੇਵਾਂ ਉਹਨਾਂ ਦਾ ਕੀਤਾ ਜਾਵੇ। ਇਹਦੇ ਨਾਲ ਅਸੀਂ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਵੱਧ ਤੋਂ ਵੱਧ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ 24 ਮਈ ਨੂੰ ਜਲੰਧਰ ਪਹੁੰਚ ਕੇ ਵੱਡਾ ਇੱਕ ਯੋਗਦਾਨ ਪਾਵਾਂਗੇ।
ਇਹ ਗੋਗੀ ਜੀ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਆਸ ਕਰਦੇ ਹਾਂ ਵੀ ਇਹ ਹੋਰ ਲੋਕਾਂ ਤੱਕ ਤੁਸੀਂ ਸਾਡਾ ਇੱਕ ਸਹਾਰਾ ਬਣੋਗੇ, ਸਾਡੀ ਮਦਦ ਕਰੋਗੇ, ਤਾਂ ਕਿ ਨੌਜਵਾਨੀ ਆਪਣੇ ਪੱਧਰ ਦੇ ਉੱਪਰ ਵੀ ਜਿੱਥੇ ਜਿੱਥੇ ਸੁਨੇਹਾ ਪੁੱਜਦਾ ਹੈ, ਉਹ 24 ਮਈ ਦੀ ਇਸ ਰੈਲੀ ਦੇ ਵਿੱਚ ਜਿਹੜੀ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ, ਉਹਦੇ ਵਿੱਚ ਪਹੁੰਚਣਗੇ ਤੇ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਨਾਂ ਦੇ ਰਾਹ ਦੇ ਉੱਪਰ ਚੱਲ ਕੇ ਨੌਜਵਾਨਾਂ ਨੂੰ ਸੰਘਰਸ਼ ਕਰਨ ਦਾ ਤੇ ਸਰਕਾਰ ਦੇ ਵਿਰੁੱਧ ਇੱਕ ਵੱਡੀ ਲਾਮਬੰਦੀ ਕਰਨ ਦਾ ਜਿਹੜਾ ਹੈ ਅਸੀਂ ਯੁੱਧ ਛੇੜਨ ਜਾ ਰਹੇ ਹਾਂ, ਇੱਕ ਲੜਾਈ ਛੇੜਨ ਜਾ ਰਹੇ ਹਾਂ, ਇੱਕ ਅੰਦੋਲਨ ਖੜਾ ਕਰਨ ਜਾ ਰਹੇ ਹਾਂ, ਉਹਦੇ ਵਿੱਚ ਹਿੱਸਾ ਪਾਓਗੇ। ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਤੁਸੀਂ ਸਾਡੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਤਸਵੀਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰ ਰਹੇ ਹੋ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਨੂੰ ਸਪੋਰਟ ਵੀ ਕਰ ਰਹੇ ਹੋ, ਤਾਂ ਕਿ ਅਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਲੈ ਕੇ ਆ ਕੇ ਜਥੇਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਅੰਦੋਲਨ ਦੇ ਵਿੱਚ ਲੈ ਕੇ ਜਾ ਸਕੀਏ। ਧੰਨਵਾਦ ਜੀ। ਨਾਰੇ ਲਾ ਲਈਏ, ਭੈਣੀ ਦੀ ਫੋਟੋ ਕਰ ਲੈਂਦੇ।